ਕਿੱਦਾਂ ਦਾ ਮਾਹੌਲ ਲੱਗ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਇੱਕ ਲੋਕਤੰਤਰ ਆ, ਲੋਕਤੰਤਰ ਦਾ ਆਪਾਂ ਮਹਾਂਪਰਵ ਕਹਿੰਦੇ ਆ ਔਰ 5 ਸਾਲ ਬਾਅਦ ਇੱਕ ਮੌਕਾ ਮਿਲਦਾ, ਅਸੀਂ ਲੋਕਾਂ ਮੂਹਰੇ ਪੇਸ਼ ਹੁੰਦੇ, ਲੋਕਾਂ ਮੂਹਰੇ ਆਪਣੇ ਵਿਚਾਰ ਰੱਖਦੇ ਹਾਂ। ਔਰ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਿਹੜਾ ਲੋਕਤੰਤਰ ਦਾ ਇਹ ਪ੍ਰੋਸੈਸ ਆ, ਇਹ ਸਾਨੂੰ ਮੁੜ ਜਿਹੜਾ ਪ੍ਰਬੰਧ ਆ ਉਹਦੇ ਵਿੱਚ ਇੱਕ ਨੁਮਾਇੰਦਗੀ ਕਰਨ ਲਈ ਸਾਨੂੰ ਇੱਕ ਮੌਕਾ ਦਿੰਦਾ। ਇਸ ਕਰਕੇ ਸਾਡੇ ਮਨ 'ਚ ਬੜਾ ਚਾਅ ਰਹਿੰਦਾ ਹੈਗਾ।
ਬਲਵਿੰਦਰ ਜੀ, ਤੁਹਾਡੇ ਹੁਸ਼ਿਆਰਪੁਰ ਤੋਂ ਕੈਂਡੀਡੇਟ ਸੀਗੇ, ਉਹ ਆਮ ਆਦਮੀ ਪਾਰਟੀ 'ਚ ਚਲੇ ਗਏ।
ਕੰਪੀਟੀਸ਼ਨ ਕਿੱਦਾਂ ਦੇਖਦੇ ਪਏ ਹੋ?
ਚਲੋ ਦੇਖੋ, ਮੈਂ ਤਾਂ ਆਪਣੇ ਨਾਲ ਕੰਸਰਨ ਜਿਹੜੀ ਸਾਡੀ ਐਜ਼ ਏ ਕੈਂਡੀਡੇਟ ਮੈਂ ਆਪਣੀ ਗੱਲ ਰੱਖ ਸਕਦਾ ਹੈਗਾ।
ਦੇਖੋ, 2019 ਚ ਕਰੀਬ 2 ਲੱਖ ਵੋਟ ਪਈ ਸੀਗੀ।
ਅਸੀਂ ਬਸਪਾ ਤੋਂ ਹਾਂ।
ਪਿਛਲੀ ਵਾਰੀ ਬਾਈ ਇਲੈਕਸ਼ਨ 'ਚ ਤੁਸੀਂ ਇਕੱਠੇ ਸੀਗੇ ਤੇ ਹੁਣ ਕਿੱਦਾਂ ਦੇਖਦੇ ਪਏ ਹੋ ਤੁਸੀਂ ਕੰਪੀਟੀਸ਼ਨ?
ਇਹ ਪਾਰਟੀ ਦਾ ਇਸ਼ੂ ਨਹੀਂ ਮੇਰਾ ਆ। ਦੇਖੋ, ਜਿਹੜਾ 2019 ਦੇ ਵਿੱਚ ਹੈ ਨਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਲਗਾ ਸਾਰੇ ਵਰਗਾਂ ਦੇ, ਆਪਾਂ ਕਿਸੇ ਸਪੈਸੀਫਿਕ ਵਰਗ, ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ, ਤੀਜਾ ਬਦਲ, ਮਤਲਬ ਇੱਕ ਬਦਲ ਨਾਲ ਚੰਗਾ ਚਾਹੀਦਾ। ਤੇ ਜਦੋਂ 19 ਦੇ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਸੀਗਾ, ਅਕਾਲੀ BSP ਗੱਠਜੋੜ ਸੀ ਤੇ ਆਪ ਵੀ ਲੜੀ ਸੀਗੀ ਤੇ ਅਸੀਂ ਵੀ ਲੜੇ ਸੀ। ਆਪ ਨੂੰ ਉਦੋਂ 25,000 ਵੋਟ ਪਈ ਸੀ। ਤਾਂ 19 ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ ਸਾਡੇ Jalandhar ਦੇ ਲੋਕਾਂ ਨੇ ਸਾਨੂੰ ਦੇਖਿਆ ਸੀ ਤੇ 22 ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ। ਪਰ 2 ਸਾਲਾਂ ਵਿੱਚ ਉਹਨਾਂ ਨੂੰ ਲੱਗਾ ਵੀ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ, ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸਯੂਜ਼ ਕਰ ਗਏ। ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੁੰਗਾਰਾ, ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ।
ਸਿਚੁਏਸ਼ਨ ਕਿੱਦਾਂ ਦੇਖ ਰਹੇ ਹੋ ਇਸ ਵਕਤ ਤੁਹਾਡੀ, ਕਿੱਦਾਂ ਦੀ?
ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੁੰਗਾਰਾ ਆ, ਲੋਕੀ ਸਾਡੇ ਤੇ ਟਰਸਟ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ Jalandhar ਵਿੱਚ ਇੱਕ ਦਲ ਬਦਲੂਆਂ ਦਾ ਮੁੱਦਾ ਚੱਲਦਾ, ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ, ਆਪਣੇ ਜ਼ਿਲ੍ਹੇ 'ਚੋਂ ਫੇਲ ਹੋ ਗਏ, ਆਪਣੇ ਹਲਕੇ 'ਚੋਂ ਉਹਨਾਂ ਨੂੰ ਨਕਾਰ ਦਿੱਤਾ ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ। ਪਰ ਉਹ ਵੀ ਲੋਕ ਸਮਝ ਰਹੇ ਆ ਵੀ ਇਹ ਜਦ ਉੱਥੇ ਨਹੀਂ ਕਾਮਯਾਬ ਹੋ ਸਕੇ, ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕੇ, ਤਾਂ ਫਿਰ ਸਾਡੇ ਲਈ ਕੀ ਕਰਨਗੇ? ਤੇ ਇਸ ਕਰਕੇ Jalandhar ਸਾਡਾ ਸ਼ਹਿਰ ਆ, ਅਸੀਂ ਇੱਥੇ ਜੰਮੇ ਪਲੇ ਆ, ਸਾਡੀ ਬਹੁਤ ਪੁਰਾਣੀ ਸਾਂਝ ਆ ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾਂ ਹੁੰਗਾਰਾ ਦੇ ਰਹੇ।
ਚੰਨੀ ਸਾਹਿਬ ਕਿਸ ਤਰ੍ਹਾਂ ਕੰਪੀਟੀਸ਼ਨ ਦੇਖ ਰਹੇ?
ਬਲਵਿੰਦਰ, ਪੰਜ ਕੋਨਾ ਮੁਕਾਬਲਾ ਚੱਲ ਰਿਹਾ ਹੈ।
ਕਹਿੰਦੇ ਮੇਰਾ Jalandhar 'ਚ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਦੇਖੋ, ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ, ਕਾਂਗਰਸ ਦਾ ਹੈਗਾ। ਉਹਨਾਂ ਦੀ ਪਾਰਟੀ ਕਾਂਗਰਸ ਆ, ਉਹ ਕਾਂਗਰਸ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਲੜ ਰਹੇ? ਪਹਿਲੀ ਗੱਲ ਐ
ਬਲਵਿੰਦਰ ਜੀ, ਪੰਜ ਕੋਨਾ,
ਭਾਜੀ, ਗੱਲ ਕੀ ਕਰਦੇ ਨੇ?
ਉਹ ਕਾਂਗਰਸ ਪਾਰਟੀ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਗੱਲ ਰੱਖ ਰਹੇ? ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ 17 ਤੋਂ 22, ਈਵਨ ਪੂਰਾ ਇਤਿਹਾਸ ਦੇਖ ਲਓ, 47 ਤੋਂ 14 ਦੇਖ ਲਓ, ਲਗਾਤਾਰ ਬਦਲ ਬਦਲ ਕੇ ਕਾਂਗਰਸ ਨੂੰ ਮੌਕਾ ਮਿਲਿਆ। 17 ਤੋਂ 22 ਦੇਖ ਲਓ, ਜਿੰਨੇ ਮੈਨੀਫੈਸਟੋ 'ਚ ਉਹਨੇ ਵਾਅਦੇ ਕੀਤੇ ਸੀ, ਘਰ ਘਰ ਨੌਕਰੀ, ਸਾਰਿਆਂ ਨੂੰ ਘਰ, ਨਸ਼ਾ ਮੁਕਤੀ 4 ਹਫ਼ਤਿਆਂ 'ਚ, ਕੁਝ ਵੀ ਨਹੀਂ ਕੀਤਾ। ਤੇ ਇਸ ਕਰਕੇ ਜਦੋਂ ਆਪਾਂ ਨੀਤੀਆਂ ਤੇ ਜਾਵਾਂਗੇ ਤੇ ਉਦੋਂ ਜਿੰਨਾ ਜਿੰਨਾ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ। ਔਰ ਤੁਸੀਂ ਦੇਖੋ, ਜਿਹੜਾ RTE ਹੈ, ਰਾਈਟ ਟੂ ਐਜੂਕੇਸ਼ਨ ਐਕਟ ਆ, ਇਹ 17 ਦੇ ਵਿੱਚ ਇਹ ਐਕਟ ਮਤਲਬ ਪ੍ਰੋਮਿਸ ਤੇ ਆਏ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਰੇ ਵਰਗਾਂ ਦੇ ਵਿੱਚੋਂ ਜਿਹੜੇ ਗਰੀਬ ਆ, ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ 25% ਦਾਖਲਾ ਦਿਵਾਵਾਂਗੇ। ਇੱਕ ਵੀ ਬੱਚੇ ਦਾ ਦਾਖਲਾ ਨਹੀਂ ਹੋਇਆ। ਇਸ ਕਰਕੇ ਨੀਤੀਆਂ ਦੇ ਤੌਰ ਤੇ ਫੇਲ ਆ। ਜਿੱਦਾਂ ਜਿੱਦਾਂ ਲੋਕ ਅਵੇਅਰ ਹੋਣਗੇ ਤੇ ਇਹਨਾਂ ਨੂੰ ਰੱਦ ਕਰਨਗੇ।
बलविंदर जी, मनीष शंकर अय्यर का कहना है कि
ਬਲਵਿੰਦਰ ਜੀ, ਪੰਜ ਕੋਨਾ ਮੁਕਾਬਲਾ ਚੱਲ ਰਿਹਾ, ਕਿਸ ਤਰ੍ਹਾਂ ਲੈਂਦੇ ਹੋ ਤੁਸੀਂ ਇਸ ਚੀਜ਼ ਨੂੰ ਜੀ?
ਮੈਂ ਨੈਸ਼ਨਲ ਇਸ਼ੂ ਤੇ ਮੈਂ ਐਜ਼ ਏ
भारत को पाकिस्तान को
ਪੰਜ
ਕੈਂਡੀਡੇਟ ਦੀ ਕਪੈਸਿਟੀ 'ਚ ਹੀ
ਚਲੋ ਠੀਕ ਹੈ।
ਕੋਨੇ ਮੁਕਾਬਲੇ ਦੇ ਵਿੱਚ ਕਿਸ ਤਰ੍ਹਾਂ ਲੈਂਦੇ ਹੋ ਆਪਣੀ ਇਲੈਕਸ਼ਨ ਨੂੰ ਜੀ?
ਬੋਲੂੰਗਾ। ਹਾਂਜੀ,
ਪੰਜ ਕੋਨੇ ਮੁਕਾਬਲੇ ਨੂੰ Jalandhar ਦੇ ਵਿੱਚ ਕਿੱਦਾਂ ਦੇਖਦੇ ਤੁਸੀਂ?
ਪੰਜ ਕੈਂਡੀਡੇਟ ਆ ਕਿਸ ਤਰ੍ਹਾਂ ਲੈਂਦੇ ਹੋ ਜੀ?
ਮੈਂ ਉਹੀ ਕਹਿ ਰਿਹਾ ਵੀ ਪੰਜਾਂ ਚੋਂ ਇੱਕ ਅਸੀਂ ਆ, ਬਾਕੀ ਚਾਰ ਇਹ ਆ ਜਿਨ੍ਹਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਵੋਟ ਲਈ ਤੇ ਸੱਤਾ ਹਾਸਲ ਕੀਤੀ। ਲੋਕਾਂ ਨੇ ਉਹਨਾਂ ਨੂੰ ਟਰਸਟ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਸਾਧਨ ਤੇ ਪਾਵਰ ਦੀ ਵਰਤੋਂ ਕਰੋ, ਪਰ ਉਹ ਸਾਧਨ ਵੀ ਆਪਣੇ ਲਈ ਮਿਸਯੂਜ਼ ਕਰ ਗਏ ਤੇ ਪਾਵਰ ਵੀ ਲੋਕਾਂ ਦੇ ਖਿਲਾਫ ਵਰਤੋਂ ਕਰ ਗਏ। ਤੇ ਇਸ ਕਰਕੇ ਜੇ ਲੋਕ ਸਮਝਦੇ ਆ, ਲੋਕ ਇਹ ਕੰਸੀਡਰ ਕਰ ਰਹੇ ਆ, ਤੇ ਪੰਜ ਕੋਣੀ ਨਹੀਂ ਰਹਿਣਾ, ਸਿਰਫ ਇੱਕ ਕੋਣੀ ਰਹਿਣਾ BSP
Channi ਜੀ
ਅੱਛਾ, ਇੱਕ ਗੱਲ ਦੱਸੋ
ਦਾ।
ਕਹਿੰਦੇ ਨੇ ਕਿ ਜਿਹੜੇ ਕੰਮ ਕਰਾਏ ਨੇ, ਉਹ ਕੰਮ ਨੂੰ ਲੈ ਕੇ ਮੈਂ ਪਬਲਿਕ ਜਾ ਰਿਹਾ, ਜਦ ਕਿ ਰਿੰਕੂ ਜੀ ਕਹਿ ਰਹੇ ਨੇ ਸੈਂਟਰ ਗਵਰਨਮੈਂਟ ਜਿਹੜੀ ਹੈ, ਮੋਦੀ ਜੀ ਜਿਹੜੇ ਹੈਗੇ ਨੇ, ਉਹ ਆਪਾਂ ਸੈਂਟਰ ਗਵਰਨਮੈਂਟ ਨੂੰ ਲੈ ਕੇ ਨਾਲ ਕੰਮ ਕਰਵਾਵਾਂਗੇ, ਜਦ ਕਿ ਜਿਹੜੇ ਟੀਨੂ ਜੀ ਕਹਿ ਰਹੇ ਨੇ ਸਟੇਟ ਸਾਡੀ ਗਵਰਨਮੈਂਟ ਹੈ, ਅਸੀਂ ਆਪਣੀ ਸਟੇਟ ਗਵਰਨਮੈਂਟ ਦਾ ਅਸੀਂ ਜਿਹੜਾ ਲਾਹਾ ਲਵਾਂਗੇ।
ਸੰਗਰੂਰ, ਬਲਵਿੰਦਰ ਜੀ,
ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ ਹੋ ਜੀ?
ਦੇਖੋ, ਮੈਂ ਤੇ ਕਹਿ ਰਿਹਾ ਵੀ ਇਹ ਜਲੰਧਰ ਦੇ ਜਿਹੜਾ ਇਲੈਕਸ਼ਨ ਆ, ਲੋਕਾਂ ਨੂੰ ਇੰਪਾਵਰ ਕਰਦਾ ਮੁੜ ਵੀ ਲੋਕ ਆਪ ਦੇ 2.5 ਸਾਲ ਬਾਅਦ ਮੁੜ ਇੰਪਾਵਰ ਹੋਏ ਆ, ਕਿਉਂਕਿ 2.5 ਸਾਲ ਤਾਂ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਪੰਜਾਬ ਦੇ ਲੋਕਾਂ ਤੇ 50,000 ਕਰੋੜ ਤੋਂ ਵੱਧ, ਹੁਣ ਲੇਟੈਸਟ ਕੋਈ ਫਿਗਰ ਮੈਨੂੰ ਦੱਸ ਰਿਹਾ ਵੀ 80,000 ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ, ਤੇ ਜਿਨ੍ਹਾਂ ਨੇ 2.5 ਸਾਲ ਵਿੱਚ ਹੀ ਸਾਨੂੰ 80,000 ਕਰੋੜ ਦਾ ਕਰਜ਼ਾਈ ਬਣਾਤਾ, ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ, ਤੇ ਮੁੜ ਲੋਕ ਕਿੱਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ? ਫਿਰ ਜਲੰਧਰ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇੱਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਆ, ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ। ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ, ਚਾਹੇ ਮੀਡੀਆ ਪਰਸਨ ਆ, ਚਾਹੇ ਮੀਡੀਆ ਅਦਾਰਾ ਆ, ਚਾਹੇ ਵਿਰੋਧੀ ਧਿਰ ਦਾ ਆਗੂ ਆ, ਚਾਹੇ ਕੋਈ ਆਰਟੀਆਈ ਐਕਟਿਵਿਸਟ ਆ, ਚਾਹੇ ਕੋਈ ਸਮਾਜਿਕ ਕਾਰਜਕਰਤਾ, ਜਿਹਨੇ ਵੀ ਇਹਨਾਂ ਨੂੰ ਕੁਐਸਚਨ ਕੀਤਾ ਉਹਦੇ ਤੇ ਪਰਚਾ ਹੋਇਆ, ਲਾਠੀਚਾਰਜ ਹੋਇਆ, ਉਹਦੀ ਗ੍ਰਿਫਤਾਰੀ ਕੀਤੀ। ਤੇ ਇਹਨਾਂ ਨੇ ਲੋਕਤੰਤਰ ਦੇ ਨਾਂ ਤੇ ਵੋਟਾਂ ਲਈਆਂ, ਪਰ ਨਿੱਜ ਤੰਤਰ ਬਣ ਗਿਆ, ਤਾਨਾਸ਼ਾਹੀ ਤੰਤਰ ਬਣ ਗਿਆ।
ਬਲਵਿੰਦਰ ਜੀ, ਬਲਵਿੰਦਰ ਜੀ,
ਤੇ ਇਹੀ ਬੀਜੇਪੀ ਦਾ ਜਿਹੜਾ ਆ, ਮੰਨ ਲਓ ਉਹਨਾਂ ਨੂੰ 10 ਸਾਲਾਂ ਰਾਜ ਮਿਲਿਆ ਤੇ ਕੁਝ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਮੈਜੋਰਟੀ ਜਿਹੜੇ ਲੋਕ ਆ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਗਈ। ਇਸ ਕਰਕੇ ਲੋਕ ਜਿਹੜੇ ਆ,
ਬਲਵਿੰਦਰ ਜੀ, ਆਮ ਆਦਮੀ ਪਾਰਟੀ ਜਿਹੜਾ ਮਾਡਲ ਲੈ ਕੇ ਆ ਰਹੀ ਸੀ, ਮਾਡਲ।
ਬਲਵਿੰਦਰ ਜੀ, ਇੱਕ ਚਰਨਜੀਤ ਚੰਨੀ ਦਾ ਪੋਸਟਰ ਰਿਲੀਜ਼ ਹੋਇਆ, ਅਸ਼ਲੀਲ ਪੋਸਟਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਜਿਹੜਾ ਉਹਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ।
ਦੇਖੋ, ਉਹ ਤਾਂ ਮੀਡੀਆ ਦੇ ਵਿੱਚ ਵੀ ਖਬਰਾਂ ਹੈਗੀਆਂ, ਉਹ ਲੋਕਾਂ 'ਚ ਪਤਾ।